ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀ ਭਰਾਵਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਦੇਖਦੇ ਹੋ ਅਤੇ ਸੁਣਦੇ ਹੋ। ਜਿਹੜੇ ਨਵੇਂ ਆਏ ਹੋ, ਉਹ ਆਪਣੇ ਚੈਨਲ ਨੂੰ Social Sarpanch ਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਤੁਹਾਨੂੰ ਵਧੀਆ ਤੋਂ ਵਧੀਆ ਨਵੀਆਂ ਅਪਡੇਟ, ਨਵੀਆਂ ਵੀਡੀਓ, ਨਵੀਆਂ ਕਹਾਣੀਆਂ ਲੈ ਕੇ ਤੁਹਾਡੇ ਤੱਕ ਪਹੁੰਚ ਸਕੀਏ। ਅੱਜ ਗੱਲ ਕਰਨ ਜਾ ਰਿਹਾ ਮੈਂ ਦਾਨ ਦੀ। ਜੇ ਕਹਿੰਦੇ ਦਾਨ ਕਰਨਾ ਹੋਵੇ ਤਾਂ ਦਇਆ ਦਾ ਕਰਨਾ ਚਾਹੀਦਾ, ਰਹਿਮ ਦਾ ਕਰਨਾ ਚਾਹੀਦਾ, ਕਿਉਂ ਪੈਸਾ ਬਣੀ ਇਕੱਲਾ ਕੰਮ ਆਉਂਦਾ। ਤਾਂ ਜਿਹੜਾ ਦਾਨ ਸਾਡੇ ਸਮਾਜ ਸੇਵੀਆਂ ਨੂੰ ਮੂਹਰੇ ਆਉਣਾ ਚਾਹੀਦਾ। ਜੇ ਦਾਨ ਐਨਜੀਓਆਂ ਚਲਾਉਂਦੇ ਨੇ, ਜਿਵੇਂ ਲੁਧਿਆਣੇ ਵਿੱਚ ਅਨਮੋਲ ਕਵਾਤਰਾ ਜਿਹੜੇ ਏਕ ਜਰੀਆ ਐਨਜੀਓ ਚਲਾਉਂਦੇ ਨੇ, ਉੱਥੇ ਡੋਨਰ ਆਉਂਦੇ ਨੇ ਵੱਧ ਤੋਂ ਵੱਧ ਲੋਕਾਂ ਨੂੰ ਦਾਨ ਕਰਨ ਵਾਸਤੇ, ਤਾਂ ਉਹ ਹਰੇਕ ਇਕੱਲੇ ਇਕੱਲੇ ਮਰੀਜ਼ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਦਾਨ ਜਿੰਨਾ ਚਾਹੀਦਾ ਹੈ ਓਨਾ ਦਵਾਉਂਦੇ ਨੇ। ਸਾਨੂੰ ਲੋੜ ਹੈ ਸਮਾਜ ਵਾਸਤੇ ਵੀ ਆਪਾਂ ਸਮਾਜ ਭਲਾਈ ਕੰਮਾਂ ਵਾਸਤੇ ਸਭ ਨੂੰ ਉੱਪਰ ਉੱਠ ਕੇ ਨੌਜਵਾਨ ਯੂਥ ਨੂੰ ਅੱਗੇ ਆਉਣਾ ਚਾਹੀਦਾ ਹੈ। ਕਿਉਂ ਅਨਮੋਲ ਕਵਾਤਰਾ ਜੀ ਇੱਕ ਨੌਜਵਾਨ ਆਗੂ ਨੇ ਜਿਹੜੇ ਐਨਜੀਓ ਚਲਾਉਂਦੇ ਨੇ ਅਤੇ ਚੰਗਾ ਲੋਕਾਂ ਦਾ ਭਵਿੱਖ ਵਿੱਚ ਵਿਚਰਦੇ ਨੇ ਅਤੇ ਜਿੰਨੇ ਗਰੀਬ ਇਲਾਜ ਵਾਲੇ ਹੁੰਦੇ ਨੇ ਤਾਂ ਉਹ ਇਲਾਜ ਵਾਸਤੇ ਪੈਸੇ ਦਵਾਉਂਦੇ ਨੇ ਅਤੇ ਹੋਸਪਿਟਲਾਂ ਵਿੱਚ ਡਾਕਟਰਾਂ ਨੂੰ ਕਹਿ ਕੇ ਵੀ ਇਹਦਾ ਇਲਾਜ ਘੱਟ ਤੋਂ ਘੱਟ ਪੈਸੇ ਨਾਲ ਹੋਣਾ ਚਾਹੀਦਾ ਹੈ, ਤਾਂ ਉਹ ਲੋਕਾਂ ਦਾ ਇਲਾਜ ਵਧੀਆ ਹਸਪਤਾਲਾਂ ਵਿੱਚ ਕਰਾਉਂਦੇ ਨੇ ਅਤੇ ਲੋਕ ਉਹਨਾਂ ਲਵੇ ਇਲਾਜ ਕਰਾਉਣ ਵਾਲੇ ਵੱਧ ਤੋਂ ਵੱਧ ਜਾਂਦੇ ਨੇ ਅਤੇ ਜਾਇਆ ਵੀ ਕਰੋ। ਅਤੇ ਡੋਨਰਾਂ ਨੂੰ, ਜਿਹੜੇ ਦਾਨ ਕਰਨ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਿੱਧਾ ਦਾਨ ਨਾ ਦਿਆ ਕਰੋ। ਸਿੱਧਾ ਦਾਨ ਇਹ ਲੋਕ ਕੁਛ ਤਾਂ ਸੰਸਥਾ ਨਾਲ ਜੁੜੇ ਹੋਏ ਹੁੰਦੇ ਨੇ, ਸੰਸਥਾ ਵਾਲੇ ਤਾਂ ਇਹ ਏਕ ਜਰੀਆ ਟੀਮ ਵਾਲੇ ਨਾਲੇ ਤਾਂ ਅਗਲੇ ਨੂੰ ਦਵਾਈਆਂ ਦਵਾਉਂਦੇ ਨੇ, ਨਾਲੇ ਘਰ ਦਾ ਸਾਰਾ ਸਮਾਨ ਖਾਣ ਪੀਣ ਵਾਲਾ ਦਵਾਉਂਦੇ ਨੇ, ਰੋਟੀ ਟੁੱਕ ਦਾ। ਫਿਰ ਇਹ ਉਹਨਾਂ ਤੋਂ ਉੱਤੇ ਉੱਠ ਕੇ ਬਾਹਰ ਦੀ ਬਾਹਰ ਦੂਜੇ ਦਾਨ ਕਰਨ ਵਾਲਿਆਂ ਨੂੰ ਫੋਨ ਕਰ ਲੈਂਦੇ ਨੇ। ਫੋਨ ਕਰਕੇ ਉਹਨਾਂ ਤੋਂ ਅੱਡ ਦਾਨ ਮੰਗਦੇ ਨੇ। ਇਸ ਲਈ ਇਹ ਦਾਨ ਬਣਿਆ ਵੀ ਜਿਹਨੂੰ ਲੋੜ ਹੋਵੇ, ਜਿਹਨੂੰ ਲੋੜ ਹੋਵੇ, ਕਿਉਂਕਿ ਇਹ ਇੱਕ ਤਰ੍ਹਾਂ ਦਾ ਲੰਗਰ ਹੈ, ਇਹ ਭੁੱਖਿਆਂ ਵਾਸਤੇ ਬਣਾਇਆ ਗਿਆ। ਇਹਦੇ ਵਿੱਚ ਰੱਜੇ ਹੋਏ ਵੀ ਜਾ ਬੈਠਦੇ ਨੇ ਪੰਡਾਲ ਦੇ ਵਿੱਚ, ਲਾਈਨ ਦੇ ਵਿੱਚ। ਯਾਰ ਇਹ ਤਾਂ ਇੱਕ ਜਿਹਦਾ ਨਹੀਂ ਹੱਥ ਪੈਂਦਾ ਉਹਦੇ ਵਾਸਤੇ ਬਣਾਏ ਗਏ ਨੇ ਕਲੱਬ ਵੱਲੋਂ ਵੀ ਦੇਖ ਕੇ ਆਪਾਂ ਦਾਨ ਦਵਾਈਏ। ਕਈ ਆਪਦੇ ਸਵਾਰਥ ਵਾਸਤੇ ਕੰਮ ਕਰਦੇ ਨੇ ਲੋਕ, ਉਹ ਦਾਨ ਲੈਣ ਲਈ ਇਹਨਾਂ ਦੀ ਸੰਸਥਾ ਵਿੱਚ ਜਾ ਵੱਜਦੇ ਨੇ ਜਿਹੜੇ ਚੰਗੇ ਭਲੇ ਹੁੰਦੇ ਨੇ। ਤਾਂ ਕਿ ਸਾਨੂੰ ਲੋੜ ਹੈ ਅਜਿਹੇ ਕੰਮ ਨਹੀਂ ਕਰਨੇ ਚਾਹੀਦੇ, ਤਾਂ ਜੋ ਦੁਨੀਆ ਨੂੰ ਵਧੀਆ ਲੱਗਣ। ਜਿਹੜੇ ਗਰੀਬ ਗੁਰਬੇ ਨੇ ਉਹਨਾਂ ਵਾਸਤੇ ਤਾਂ ਮੰਨੀ ਗੱਲ, ਜਿਹੜੇ ਅਨਮੋਲ ਕਵਾਤਰਾ ਜੀ ਨੇ ਉਹ ਆਪਦੀ ਚੰਗੀ NGO ਚਲਾਉਂਦੇ ਨੇ ਅਤੇ ਲੋੜਵੰਦਾਂ ਨੂੰ ਦਵਾਈਆਂ ਅਤੇ ਇਲਾਜ ਦੀ ਸੁਵਿਧਾ ਦਵਾਉਂਦੇ ਨੇ। ਇਹ ਹੋਣਾ ਵੀ ਚਾਹੀਦਾ। ਸਾਡੇ ਨੌਜਵਾਨੀ ਨੂੰ ਅੱਗੇ ਆਉਣ ਦੀ ਲੋੜ ਹੈ, ਜੋ ਕਿ ਸਰਕਾਰਾਂ ਤੋਂ ਨਹੀਂ ਹੋਇਆ ਕੰਮ, ਉਹ ਇਹਨਾਂ ਨੇ ਅਨਮੋਲ ਕਵਾਤਰਾ ਜੀ, ਭਾਨਾ ਸਿੱਧੂ, ਇਹੋ ਜਿਹੇ ਨੌਜਵਾਨਾਂ ਨੇ ਜਿਹੜੇ ਕੰਮ ਕੀਤੇ ਨੇ, ਉਹ ਇੱਕ ਪ੍ਰਸ਼ੰਸਕ ਨੇ। ਤਾਂ ਕਿ ਇਹਨਾਂ ਦੀ ਆਪਾਂ ਨੂੰ ਸਾਰਿਆਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ। ਜਿਹੜੇ ਕਿ ਨੌਜਵਾਨ ਲੋਕ ਭਲਾਈ ਦੇ ਕੰਮਾਂ ਲਈ ਲੱਗੇ ਹੋਣ, ਉਹਨਾਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਅਤੇ ਉਹਨਾਂ ਵਿੱਚ ਜੋਸ਼ ਭਰਨਾ ਚਾਹੀਦਾ ਵੀ ਯਾਰ ਵੱਧ ਤੋਂ ਵੱਧ ਤੁਸੀਂ ਇਹ ਕੰਮਾਂ ਵੱਲ ਰੁਚੀ ਲਿਆ ਕਰੋ। ਇਹਨਾਂ ਕੰਮਾਂ 'ਤੇ ਤੁਸੀਂ ਵੱਧ ਤੋਂ ਵੱਧ ਦਾਨੀ ਸੱਜਣਾਂ ਨਾਲ ਸੰਪਰਕ ਕਰਿਆ ਕਰੋ ਵੀ ਉਹ ਗਰੀਬ ਗੁਰਬਿਆਂ ਦੀ ਸਹਾਇਤਾ ਕਰਿਆ ਕਰਨ, ਤਾਂ ਜੋ ਇੱਥੇ ਪੰਜਾਬ ਦੀ ਧਰਤੀ 'ਤੇ ਕੋਈ ਦਵਾਈ ਬੂਟੀ ਕਨੀਓ ਇਹੋ ਜਿਹਾ ਵਾਂਝਾ ਨਾ ਰਹੇ ਵੀ ਕੋਈ ਇਲਾਜ ਕਨੀਓ ਵੀ ਉਹ ਮਰਦਾ ਹੋਵੇ। ਤਾਂ ਸਾਡੀ ਬੇਨਤੀ ਹੈ ਬਾਹਰਲੇ ਦਾਨ ਦੇਣ ਵਾਲਿਆਂ ਨੂੰ ਵੀ ਵੀ ਤੁਸੀਂ ਸਿੱਧਾ ਦਾਨ ਨਾ ਦਿਆ ਕਰੋ। ਤੁਸੀਂ ਇੱਕ ਜਰੀਆ ਜਿਹੜੀ NGO ਹੈ ਲੁਧਿਆਣੇ, ਉਹਦੇ ਨਾਲ ਸੰਪਰਕ ਕਰਕੇ ਅਨਮੋਲ ਕਵਾਤਰਾ ਜੀ ਨਾਲ ਤੁਸੀਂ ਆਪਦਾ ਦਾਨ ਦਿਆ ਕਰੋ, ਤਾਂ ਜੋ ਤੁਹਾਡਾ ਦਾਨ ਸਹੀ ਬੰਦੇ ਲਵੇ ਪਹੁੰਚ ਜਾਵੇ। ਤਾਂ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਅਨਮੋਲ ਕਵਾਤਰਾ ਜੀ ਦਾ ਅਤੇ ਸਾਰੀ ਟੀਮ ਲੁਧਿਆਣਾ ਦਾ ਧੰਨਵਾਦ ਕਰਦਾ ਵੀ ਤੁਹਾਡੀ NGO ਚੱਲਦੀ ਰਹੇ ਇੱਕ ਜਰੀਆ, ਤਾਂ ਕਿ ਤੁਸੀਂ ਲੋਕਾਂ ਦਾ ਇਲਾਜ ਕਰਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।